ਭੈਣਾ ਆਉਣ ਲੱਗਾ ਮੈਂ ਥੱਲੇ ਹੀ।
ਮੈਂ ਤੇ ਤੇਰੇ ਵੱਲ ਹੀ ਆਈ ਸੀ।
ਹਾਂਜੀ।
ਚੁੱਕਿਆ ਗਿਆ ਵਾ ਖਲਾਰਾ?
ਚੁੱਕਤੀਆਂ ਸਾਰੀਆਂ ਇੱਟਾਂ ਲਾਤੀਆਂ ਸਾਈਡ ਤੇ।
ਚੱਲ ਚੰਗਾ ਹੋਇਆ ਚੁੱਕਤਾ, ਹੁਣ ਮੈਂ ਨਾ ਇੱਕ ਵਾਰੀ ਇੱਥੇ ਝਾੜੂ ਲਾ ਦੂੰਗੀ ਤੇ ਸਾਫ਼ ਹੋ ਜਾਊਗਾ।
ਹਾਂਜੀ, ਲਾ ਦਿਓ, ਵਧੀਆ ਹੋ ਜੂਗਾ ਥੋੜ੍ਹਾ ਜਿਹਾ।
ਪਤਾ ਨਹੀਂ ਕੀ ਕਰੀ ਜਾਣ ਡਿਆ ਵਾ ਕੋਠੇ ਤੇ। ਲੈ ਇਹਨੇ ਤੇ ਕੋਠੇ ਦੀ ਸਾਰੀ ਸਫਾਈ ਕਰਤੀ, ਇੱਟਾਂ ਉੱਟਾਂ ਚੁੱਕਤੀਆਂ। ਚੱਲ ਵਧੀਆ ਹੋ ਗਿਆ।
ਭੈਣ ਮੈਂ ਆਉਣ ਲੱਗਾ ਸੀ ਥੱਲੇ।
ਆਉਣ ਤੇ ਲੱਗਾ ਸੀ।
ਹਾਂਜੀ।
ਆ ਚੱਲ ਤੂੰ ਚੰਗਾ ਕੀਤਾ।
ਉਹਨੇ ਚੁੱਕਤੀਆਂ ਇੱਟਾਂ ਸਾਰੀਆਂ ਹੀ।
ਜਿਹੜਾ ਨਾ ਇੱਕ ਪਾਸੇ ਲਾਤਾ।
ਹਾਂਜੀ ਹਾਂਜੀ ਲੜਾ ਬੜਾ ਪਿਆ ਸੀ।
ਚੱਲ ਕੋਈ ਨਹੀਂ, ਹੁਣ ਮੈਂ ਨਾ ਹੇਠੋਂ ਕੰਮ ਨਿਬੇੜ ਕੇ ਨਾ ਉੱਤੇ ਇੱਕ ਵਾਰੀ ਝਾੜੂ ਲਾ ਦੂੰਗੀ।
ਚੱਲ ਇੰਨਾ ਕੁ ਕਰਦੇ ਥੋੜਾ ਵਧੀਆ ਲੱਗੂ ਮੁੰਡਾ।
ਆਹ ਨਹੀਂ ਨਾਲੇ
ਲੱਗਣ ਡਿਆ। ਇੰਨਾ ਕੁ ਕਰਦੇ ਥੋੜਾ ਵਧੀਆ ਲੱਗਣ ਡਿਆ।
ਕੀ ਗੱਲ ਵਾ? ਧੁੰਦ
ਲੱਗਣ
ਠੰਡ ਬੜੀ ਏ।
ਪਈ ਤਾਂ ਕਰਕੇ
ਲੱਗਣ ਡਾਪੂ ਲੱਗਣ ਡਾਪੂ ਲੱਗਣ ਡਾਪੂ।
ਠੰਡ ਬੜੀ ਆ।
ਕਾਫੀ ਜ਼ਿਆਦਾ ਵਾ। ਸਾਰੀਆਂ ਇੱਟਾਂ ਚੁੱਕੀਆਂ ਵੇਖ ਲਾ ਗੁਰਜੀਤ ਨੇ।
ਕੱਲ ਅੱਜ ਸ਼ੁਰੂ ਹੋਈ ਹੈ ਡਾਲਰ ਮੇਰੇ ਮਹੀਨੇ।
ਸਾਰੀਆਂ ਉਦੋਂ ਦੀਆਂ ਲੱਗੀਆਂ ਵਾ ਤੇ ਦੋ ਇੱਟਾਂ ਚੁੱਕ ਕੇ ਤੇ ਮੈਂ ਕੰਮ ਕੀਤਾ।
ਮੈਂ ਕੰਮ ਕੀਤਾ ਮੈਂ
ਸਟਾਰਟ।
ਮੈਂ ਸਾਫ ਸਫਾਈ ਜਿਹੀ ਹੋ ਜੂਗੀ, ਥੋੜਾ ਵਧੀਆ ਲੱਗਦਾ ਵਾ।
ਚੱਲ ਉਹ ਤੇ ਠੀਕ ਆ, ਮੈਂ ਵੀ ਤੇਰੇ ਨਾਲ ਨਾ ਗੱਲ ਕਰਨੀ ਆਈ ਸੀ ਇੱਕ।
ਕੀ ਗੱਲ ਵਾ?
ਮੈਂ ਚੀਨਾ
ਮੈਂ ਤੇਰੇ ਨਾਲ ਗੱਲ ਕਰਨੀ ਆਈ ਇੱਕ।
ਜਾਓ ਤੇ ਚਾਹ ਚੂਹ ਪੀ ਕੇ ਨਹੀਂ ਆਏ?
ਚਾਹ ਨਹੀਂ ਉਹ ਪੀਤੀ, ਚਾਹ ਨਹੀਂ। ਥੋੜਾ ਜਿਹਾ ਮੂੰਹ 'ਚ ਹੀ ਬੋਲਿਆ ਕਰਦਾ, ਬੋਲਿਆ ਜਾਂਦਾ ਬੰਦੇ ਕੋਲ।
ਜਾਓ ਚਾਹ ਪੀ ਲਓ ਘੁੱਟ ਘੁੱਟ ਤੇ ਪੀਣ ਤੇ ਚੰਗੀ ਤਰ੍ਹਾਂ ਵੇਲੇ।
ਬਣਾਈ ਆ, ਇਹਨੂੰ ਪੁੱਛ ਬਣਾਈ ਆ?
ਬਣਾਈ
ਆਹੋ, ਚਾਹ ਬਣੀ ਪਈ ਓ।
ਚੱਲ ਫਿਰ, ਚੱਲ ਫਿਰ ਪੀ ਕੇ ਆਈਏ ਪਹਿਲਾਂ।
ਚਾਹ ਪੀਂਦੇ ਆ, ਏਦਾਂ ਨਹੀਂ ਗੱਲ ਬਣਨੀ।
ਚਾਹ ਤਾਂ ਮੈਂ ਬਣਾਈ ਨੀ ਆਉਂਦਿਆਂ ਨੂੰ। ਪਹਿਲੇ ਵਾਲੇ ਨਹੀਂ ਪੀਣੀ।
ਚਲੋ ਫਿਰ ਥੋੜਾ ਜਿਹਾ ਵਧੀਆ ਲੱਗਣ ਲੱਗ ਪਊ।
ਨਹੀਂ, ਕਦੇ ਕਿਸੇ ਦਾ ਰਾੜਾ ਅੜ ਜਾਂਦਾ ਤੇ ਕਿਸੇ ਦਾ ਸੱਸਾ ਅੜ ਜਾਂਦਾ।
ਬਣਾਈਏ ਵਾ।
ਹੈਂ?
ਬਣ ਗਏ ਬਣ ਗਏ ਬਣ ਗਏ।
ਜਾਂਦੇ ਦੋ ਤਿੰਨ ਹਜ਼ਾਰ।
ਹੂੰ।
ਆਪ ਨਹਾ ਕੇ ਤੇ ਹੁਣ ਸਾਨੂੰ ਵੱਟ ਦੇਣ ਡਿਆ ਵਾ ਤੇ।
ਹਾਂ।
ਚਲੋ।
ਸਟਾਰਟ।
ਚੱਲ ਭੈਣ ਕੋਈ ਗੱਲ ਨਹੀਂ, ਮੈਨੂੰ ਨਾ ਸੋਚ ਲੈਣ ਦੇ, ਇੰਨੀ ਜਲਦਬਾਜ਼ੀ 'ਚ ਮੈਂ ਕੋਈ ਫੈਸਲਾ ਨਹੀਂ ਲੈਣਾ, ਠੀਕ ਹੈ ਨਾ? ਤੇ ਕੋਈ ਗੱਲ ਨਹੀਂ, ਹਲੇ ਮਤਲਬ ਹਲੇ ਮਤਲਬ
ਬੱਲੇ ਬੱਲੇ ਸਟਾਰਟ।
ਹਾਲੇ।
ਭੈਣ ਮੈਂ ਨਾ ਸੋਚ ਕੇ ਦੱਸੂੰਗਾ, ਠੀਕ ਹੈ ਨਾ? ਹਲੇ ਜਲਦਬਾਜ਼ੀ 'ਚ ਮੈਂ ਕੋਈ ਫੈਸਲਾ ਨਹੀਂ ਲੈਣਾ, ਠੀਕ ਹੈ ਨਾ? ਨਾ ਮੇਰੇ ਵੱਲੋਂ ਹਾਂ ਵਾ ਤੇ ਨਾ ਮੇਰੇ ਵੱਲੋਂ ਨਾ ਵਾ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸ ਦੂੰਗਾ।
ਬਸ।
ਕੱਟ ਕੇ ਕਰ ਲਿਆ ਕਰੋ ਨਾ, ਕੱਟ ਕੇ ਕਰ ਲਿਆ ਕਰੋ। ਭੈਣ।
One
ਚੱਲ ਆ ਵੀ ਕੰਮ ਨਿਬੇੜ ਹੀ ਲੈਣੀ ਹੈਗਾ।
ਫੋਨ ਸਾਇਲੈਂਟ ਲੱਗਾ। Two one. ਕੀ ਕੀਤਾ?
ਤੂੰ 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 ਤਾ ਤਾ ਜਿਹੜਾ ਤੂੰ ਦੁੱਧ ਦੁੱਧ ਕੀਤਾ।
ਜਿੰਨਾ ਤੂੰ ਤੂੰ ਤੂੰ
ਚਲ।
ਸਾਡੇ ਕੀ ਆਈ ਹੋ?
ਜਿੰਨਾ ਕੁ ਤੂੰ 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 ਕੀਤਾ।
ਅੱਛਾ ਅੱਛਾ।
ਜੇ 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 ਭੈਣ ਦਾ ਯਾਰ, ਕੰਮਣ ਕੋ ਡਿਆ ਵਾ ਫੋਨ ਤੇ ਸਾਲਿਆ, ਕੰਮਣ ਡਿਆ ਵਾ।
ਤੇਰੇ ਕਮਰ ਕੋ ਡਿਆ ਵਾ ਸਾਲਿਆ, ਕਮਰ ਕੋ ਡਿਆ ਵਾ, ਸਾਲਿਆ ਕਮਰ ਕੋ ਡਿਆ ਵਾ।
ਆਵਾਜ਼ ਤੇ ਆਉਂਦੀ ਆ।
ਆਵਾਜ਼ ਆਉਂਦੀ ਤੇਰੀ, ਮੈਂ ਕਮਰ ਮੈਂ ਕੱਢਦਾ ਵਾ।
ਹੁਣ ਇੱਥੋਂ ਸ਼ੁਰੂ ਕਰੀ। ਕੱਢ ਤਾ ਸਾਰਾ ਹੀ।
ਨਹੀਂ, ਮੈਂ ਮੈਂ ਕੋਦਾ ਰੱਖ ਲੈਂਦਾ ਵਾ।
ਉਹ ਲੱਗ ਉਹ ਸੀਨ ਕਰਾਉਣ ਡਿਆ।
ਵਨ।
ਸਤਿ ਸ਼੍ਰੀ ਅਕਾਲ ਭਾਜੀ। ਆ ਸਾਲਾ ਹੱਸਣ ਡਿਆ।
ਹੋਰ ਕਿਹਨੂੰ ਨਾਲ
ਹਾਂ ਹਾਂ
ਕਹਿੰਦੇ ਸੀ ਰਿਸ਼ਤਾ ਡੇ ਆ ਕਰਨਾ, ਇਹਨਾਂ ਦੀ ਹਿੰਮਤ ਕਿੱਦਾਂ ਹੋਈ? ਜਦੋਂ ਪਤਾ ਵਾ ਵੀ ਕੇਸ ਚੱਲਣ ਦਿਆ ਵਾ ਤੇ ਇਹ ਕਿੱਦਾਂ ਕਰ ਲੈਣਗੇ ਰਿਸ਼ਤਾ ਭਲਾ, ਜਿੰਨਾ ਤੱਕ ਇਧਰੋਂ ਨਿਬੜਦਾ ਹਲੇ ਕੋਈ। ਚਲੋ ਕੋਈ ਗੱਲ ਨਹੀਂ ਆ, ਕਰ ਲੈਣ ਦੇ ਉਹਨਾਂ ਨੂੰ ਜੋ ਇਹ ਕਰਨ ਦੇ ਆ, ਤੇ ਵੇਖਿਓ ਸਹੀ ਇਹਨਾਂ ਨੂੰ ਮੈਂ ਕਿੱਥੇ ਤੱਕ ਪਹੁੰਚਾਉਂਦੀ ਆ। ਇਹਨਾਂ ਇਰਾਦੇ ਵਿੱਚ ਇਹੋ ਹੀ ਆ ਵੀ ਜੋ ਹਾਂ ਉਹ ਗੱਲ ਕਰ
ਉਹ ਗੱਲ ਨਹੀਂ, ਮੈਂ ਸਿਆਣਾ ਘਰ ਚ ਦੱਸਿਆ, ਸਿਆਣਾ ਮੈਂ ਹੋਇਆ।
ਸਿਆਣਾ। ਚਲੋ।
ਚਲੋ ਚਲੋ ਕੰਗੀ।
ਚਲੋ
ਵਨ।
ਕਿਆ ਕਰਨਾ ਵਾ? ਰੁਪਿੰਦਰ ਨਾਲ ਤੇ ਬਾਅਦ ਚੋਂ ਗੱਲ ਕਰੂੰਗਾ, ਪਹਿਲਾਂ ਸੰਦੀਪ ਨੂੰ ਦੱਸਾਂ ਵੀ ਉੱਥੇ ਆਹ ਕੁਝ ਬਣ ਰਿਹਾ ਈ। ਸੰਦੀਪ, ਸੰਦੀਪ।
ਹਾਂਜੀ ਵੀਰ ਜੀ।
ਠੀਕ ਠਾਕ ਵਾ?
ਵੀਰ ਜੀ ਤੇ ਲੱਗਦੀ ਏ।
ਉਧਰ ਪੰਗਾ ਪੈ ਗਿਆ ਈ ਓ।
ਉਹ ਲੈ ਕੇ ਲੋੜ ਕੇ ਕੱਖ ਨਹੀਂ ਮਿਲਦਾ ਨਹੀਂ।
ਚਲੋ ਦੁਬਾਰਾ।
ਫਿਰ
ਇੱਥੇ ਨਹੀਂ ਨਹੀਂ, ਇੱਥੋਂ ਕਰ ਲਓ ਵੀ ਹਾਂਜੀ ਵੀਰ ਜੀ ਤੇ ਠੀਕ ਵਾ।
ਫਿਰ ਸੇਵ ਕਰਦਾ ਨਾ ਫਿਰ ਉਹ ਚ।
ਉੱਥੋਂ ਆਇਆ ਸੀ ਉਹ ਪਿੰਡੋਂ ਫੋਨ, ਉਹ ਚ ਸੇਵ ਕਰਕੇ ਉਹ ਉਹ ਲਾਡੀ ਵਾਲੀ ਤੇ ਹਵੇਲੀ ਹੈਗਾ ਵਾ ਮੇਰਾ ਵੀ। ਤੈਨੂੰ ਯਾਰ ਦਫ਼ਤਰੇ ਜਾਣਾ ਪੈਣਾ ਦੋ ਮਿੰਟ। ਕਿੱਥੇ ਚੱਲਿਆ ਵਾ?
ਹਾਂਜੀ ਵੀਰ ਜੀ।
ਉਹ ਫੋਟੋ ਦੇ ਕੇ ਆਉਣੀ ਸੀ ਯਾਰ,
ਉੱਥੇ ਰੱਖਣਾ ਨੂੰ ਡੇ।
ਮੈਂ ਆਪਣੀ ਫੜਾ ਕੇ ਆਉਣੀ ਸੀ ਨਾ। ਉਹ ਮੈਂ ਆ ਸੀਨ ਕਰਾਉਣ ਡਿਆ, ਮੇਰੇ ਸੀਨ ਆ ਦੋ ਦਿਨ ਇੱਥੇ ਘਰੇ ਹੀ ਉਹਦਾ ਬਣਾਉਣ ਡਿਆ ਮੈਂ ਤੇ ਆਪਣੇ ਉਹਨੂੰ ਉਹਨੂੰ ਹੈਪੀ ਨੂੰ।
ਹੈਲੋ ਬੇਟੇ। ਵਨ।
ਕੋਈ ਗੱਲ ਨਹੀਂ, ਹੁਣ ਫਿਰ ਮੈਂ ਕੇਸ ਕਰਕੇ ਦੱਸੂਗੀ ਇਹਨਾਂ ਤੇ।
ਵਨ।
ਫਿਰ ਤੇ ਵੀਰ ਜੀ ਇਹਨਾਂ ਤੇ ਉਲਟਾ ਕੇਸ ਬਣਦਾ ਵਾ, ਬਿਨਾਂ ਤਲਾਕ ਤੋਂ ਕਿੱਦਾਂ ਵਿਆਹ ਕਰਾ ਲੈਣਗੇ?
ਓਏ ਉਹ ਤੇ ਸੰਦੀਪ ਚਲਾਕੀਆਂ ਖੇਡਣ ਡੇ ਆ ਤੇ ਕਿਸੇ ਨੂੰ ਪਤਾ ਨਹੀਂਗਾ ਲੱਗਣਾ, ਪਰ ਦੱਸਣ ਵਾਲੇ ਲਾਗੋਂ ਹੀ ਆ। ਕੀ ਪਤਾ ਕਿਸੇ ਨਾਲ ਬਣਦੀ ਵੀ ਆ ਕਿ ਨਹੀਂ ਬਣਦੀ।
ਦਰਦ ਮੰਨ ਗਿਆ ਲੱਗੀ।
ਉਹ ਬੈਟਰੀ ਲਿਆਓ ਏ ਬੇਟੇ।
ਰਾਜੀ ਬੇਟੇ।
ਤੁਸੀਂ ਵੀ ਨਵੀਂ ਲੈ ਆਉਂਦੇ।
ਹਾਂਜੀ ਹਾਂਜੀ
ਕੱਲ ਵੀ ਮੰਮੀ ਨਾਲ ਨਿਕਲ ਚਿੱਤਾ ਨਹੀਂ ਆਇਆ।
ਮੈਂ ਕਢਾ ਲੈਣਾ, ਕਢਾ ਲੈਣਾ।
ਵਨ। ਮੇਰੇ ਕੋ ਬੋਲਣ ਫਿਰ ਫਿਰ
ਹਾਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਬਣਦਾ ਵਾ ਦੂਜਾ ਵਿਆਹ ਭਲਾ।
ਨਹੀਂ, ਸ਼ੁਰੂ ਤੋਂ ਬੋਲਣਾ ਮੈਂ ਨਹੀਂ।
ਕੀ ਭਲਾ?
ਲਓ ਜੀ।
ਲਓ ਜੀ, ਦਲਜੀਤ ਕਹਿੰਦਾ ਵਾ ਵੀ ਮੈਂ ਦੂਜਾ ਵਿਆਹ ਕਰਾਉਣਾ ਵਾ ਤੇ ਦਲਜੀਤ ਦੀ ਵਾਈਫ ਕਹਿੰਦੀ ਆ ਵੀ ਮੈਂ ਦੂਜਾ ਵਿਆਹ ਹੋਣ ਨਹੀਂ ਦੇਣਾ।
ਹਾਂਜੀ ਸਾਰੇ। ਹਾਂਜੀ।
ਤੇ ਤੁਸੀਂ ਦੱਸੋ ਕਮੈਂਟ ਕਰਕੇ।
ਨਹੀਂ, ਉਹ ਤੇ ਵੀਡੀਓ ਚ ਨਾ ਹੁਣ ਤੁਸੀਂ ਕੁੜੀ ਲੱਭੋ ਤੁਸੀਂ।
ਨਹੀਂ, ਤੁਸੀਂ ਅਸਲ 'ਚ ਚਾਹੁੰਦੇ ਆ ਨਾ ਕਿ ਮੇਰਾ ਦੂਜਾ
ਲੈ
ਉਹ ਤੁਹਾਡੀ ਮੰਮੀ ਨੇ ਕੁੜੀ ਲੱਭੀ ਹੋਣਾ, ਰਿਸ਼ਤਾ ਹੋ ਜਾਣਾ ਮੰਮੀ, ਰਿਸ਼ਤਾ ਹੋਣਾ ਚਾਹੀਦਾ।
ਵਿਆਹ ਹੋਵੇ।
ਉਹਦੀ ਅੱਖਾਂ ਨੂੰ ਚੰਗੀ ਨਹੀਂ ਪਈ ਤੇ ਤੁਸੀਂ ਤੇ
ਆਓ।
ਕੋਈ ਗੱਲ ਨਹੀਂ, ਕਰ ਦਿੰਦੇ ਤੁਹਾਡਾ ਰਿਸ਼ਤਾ।
ਉਹ ਵੀਡੀਓ ਤਾਂ ਯਾਰ ਸੀਨ ਹੋਇਆ, ਵੀਡੀਓ ਨਹੀਂ ਪਤਾ
ਨਹੀਂ ਨਹੀਂ, ਵੀਡੀਓ ਦਾ ਸੀਨ ਨਹੀਂ ਆ। ਜਿਹੜੀ ਤੂੰ ਗੱਲ ਕਹਿਤੀ ਹੈ ਨਾ ਵੀਰ, ਅਸੀਂ ਵੀਡੀਓ ਬਣਾ ਲੈਣੀ ਹੁਣ, ਅਸੀਂ ਵੀ ਵੀਡੀਓ
ਯਾਰ ਹੈ
ਕਦੀ
ਬਣਾਉਣੀ।
ਅਸੀਂ ਵੀਡੀਓ ਨਹੀਂ ਬਣਾਉਣੀ ਯਾਰ।
ਹਾਂ,
ਚਲੋ ਵਨ।
ਮੇਰੇ ਤੋਂ ਸ਼ੁਰੂ ਹੀ ਨਾ,
ਕਿੱਥੋਂ ਹੀ
ਹੂੰ
ਮੇਰੇ ਤੋਂ ਮੇਰੇ ਤੋਂ ਐਂਡ ਵੇਖਿਓ, ਐਂਡ ਵੇਖਿਓ ਮਾੜਾ।
ਵਨ।
ਇਹਦਾ ਵੀ ਤੇ ਚੰਗਾ ਕਰਕੇ ਕੀਤਾ ਸੀ ਨਾ, ਮਾੜਾ ਉੱਥੇ ਕੀ ਸੀ? ਹੁਣ ਜੇ ਦੂਜੀ ਆਊਗੀ ਨਾ ਤੇ ਜੇ ਚੰਗੀ ਤਰ੍ਹਾਂ ਵਸੂ ਨਹੀਂ ਸਹੀ ਚੱਲ
ਹਾਂ, ਚੰਗੀ ਤਰ੍ਹਾਂ ਬਸੂ ਨਾਲ ਇੱਕ ਹੋਰ ਰੋਟੀ ਲੈ ਕੇ ਆਓ।
ਚੱਲ ਯਾਰ।
ਵਨ।
ਸਟਾਰਟ ਵੇਖਿਓ ਮਾੜਾ।
ਵਨ।
ਇਹ ਕਹਿਣ ਦੇ ਵਿਆਹ ਕਰਨਾ ਵਾ, ਕੋਈ ਗੱਲ ਨਹੀਂ, ਹੁਣੇ ਨਾ ਹੋਈ ਸੀ।
ਨਹੀਂ ਸੀ, ਨਾ ਹੋਈ ਸੀ। ਕਿਹਨੂੰ ਹੋਈ ਸੀ? ਕਿ- ਕਿਹਨੂੰ ਨਾ ਹੋਈ
ਹੁਣੇ
ਹੁਣੇ ਨਾ ਹੋਈ,
ਸੀ?
ਨਾ ਹੋਈ ਲੈ।
ਹੁਣੇ ਨਾ ਹੋਈ ਲੈ,
ਕਿਹਨੂੰ ਨਾ ਹੋਈ ਸੀ?
ਹੁਣੇ ਨਾ ਹੋਈ ਲੈ।
ਨਹੀਂ ਹੋਈ ਸੀ।
ਹੋਈ ਸੀ।
ਇਹ ਕਿਹੜੀ ਭਾਸ਼ਾ ਬੋਲਣੀ ਆ? ਇਹ ਕਹਿੰਦੇ ਵਿਆਹ ਕਰਨਾ, ਹੁਣੇ ਨਾ ਹੋਈ ਸੀ।
ਇਹ ਕਹਿੰਦੇ ਵਿਆਹ ਕਰਨਾ, ਕੋਈ ਗੱਲ ਨਹੀਂ, ਹੁਣੇ ਵਿਆਹ ਹੋਇਆ ਲੈ।
ਚਲਿਏ।
ਹੁਣੇ ਵਿਆਹ, ਹੁਣੇ ਨਾ ਹੋਈ ਲੈ।
ਹੁਣੇ ਨਾ ਕਰਵਾ ਕੇ ਦੱਸੂਗੀ ਜਾਂ ਇਦਾਂ ਕਰ। ਟੂ ਵਨ।
ਇਹ ਕਹਿਣ ਦੇ ਵਿਆਹ ਕਰਨਾ ਵਾ, ਕੋਈ ਗੱਲ ਨਹੀਂ, ਵਿਆਹ ਤੇ ਮੈਂ ਚੰਗੀ ਤਰ੍ਹਾਂ ਨਾਲ ਕਰਵਾਉਂਗੀ ਤੁਹਾਡਾ, ਕੋਈ ਗੱਲ ਨਹੀਂ।
ਹੁਣੇ ਨਾ ਹੋਈ ਸੀ।
ਹੁਣੇ ਨਾ ਹੋਈ ਸੀ ਤੇ ਬੋਲਿਆ ਨਹੀਂ।
ਮੈਨੂੰ ਪਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਹੁਣੇ ਨਾ ਹੋਈ ਸੀ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਜੇ ਹੁਣੇ ਨਾ ਲੜਨਾ ਤਾਂ ਮੇਰਾ ਨਾਂ ਸੰਦੀਪ ਨਹੀਂ।
ਨਾ ਨਾ ਹੋਈ ਤੇ ਫਿਰ ਯਾਰ ਦੁਬਾਰਾ ਕਰੋ, ਕੋਈ ਹੋਰ ਗੱਲ ਦੱਸੋ।
ਕੀ? ਇਹ ਇਹ ਸਾਰਾ ਹੀ ਆ ਉਹ ਹੈ ਨਾ।
ਸਾਰਾ ਕਰਵਾ ਲਓ।
ਇਹ ਕਹਿੰਦੇ ਆ ਕਿ ਵਿਆਹ ਕਰਾਉਣਾ ਵਾ, ਕੋਈ ਗੱਲ ਨਹੀਂ, ਵਿਆਹ ਤੇ ਮੈਂ ਚੰਗੀ ਤਰ੍ਹਾਂ ਕਰਵਾਉਂਗੀ ਇਹਨਾਂ ਦਾ।
ਇਹ ਕਹਿੰਦੇ ਵੀ ਵਿਆਹ ਕਰਨਾ ਵਾ।
ਹੂੰ।
ਇਹਨਾਂ ਦੇ ਇਰਾਦੇ ਵਿੱਚ ਵਾ ਵੀ ਮੈਂ ਘਰ ਦੋਹਰੇ ਵਸਾ ਲੂੰਗਾ ਤੇ ਵਸਣ ਤੇ ਮੈਂ ਵੀ ਨਹੀਂ ਦਿੰਦੀ, ਮੇਰਾ ਨਾਮ ਵੀ ਸੰਦੀਪ ਨਹੀਂ।
ਕੀ ਸੰਦੀਪ ਕੁਛ ਹੂੰ।
ਵਨ।
ਅੱਛਾ, ਇਹ ਸੋਚਣ ਡੇ ਆ ਕਿ ਸਾਡਾ ਘਰ ਦੋਹਰੇ ਵਸ ਜੂਗਾ, ਕੋਈ ਗੱਲ ਨਹੀਂ, ਘਰ ਤੇ ਤੁਹਾਡਾ ਮੈਂ ਵੀ ਨਹੀਂ ਵਸਣ ਦਿੰਦੀ, ਮੇਰਾ ਨਾਂ ਵੀ ਸੰਦੀਪ ਆ।